ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਐਮਐਲਏ ਇੰਦਰਜੀਤ ਕੌਰ ਮਾਨ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ।
ਹਾਂਜੀ ਮੈਮ, ਅੱਜ ਜਿਹੜੀਆਂ ਨਵੀਆਂ ਭਰਤੀਆਂ ਜਿਹੜੀਆਂ ਹੈਗੀਆਂ ਪਾਰਟੀ ਦੇ ਵਿੱਚ ਸ਼ਾਮਲ ਕੀਤੇ ਜਾ ਰਹੇ ਆ ਨੌਜਵਾਨ, ਕੀ ਕਹਿਣਾ ਚਾਹੋਗੇ?
ਆਮ ਆਦਮੀ ਪਾਰਟੀ ਦਾ ਸਫ਼ਰ ਜਿਹੜਾ ਨਾ ਬੜੀ ਕਾਮਯਾਬੀ ਦੇ ਨਾਲ ਦਿਨ ਪ੍ਰਤੀ ਦਿਨ ਅੱਗੇ ਵੱਧ ਰਿਹਾ। ਰੋਜ਼ ਦੀਆਂ ਸ਼ਮੂਲੀਅਤ ਜਿਹੜੀਆਂ ਵੱਡੇ ਪੱਧਰ 'ਤੇ ਹੁੰਦੀਆਂ। ਕੱਲ੍ਹ ਤਲਵੰਡੀ ਸਲੇਮ ਤੋਂ ਤਕਰੀਬਨ ਜਿਹੜੇ ਟਕਸਾਲੀ ਅਕਾਲੀ ਦਲ ਦੇ ਲੋਕ ਅਤੇ ਕੁਛ ਕਾਂਗਰਸੀ, ਜਿਨ੍ਹਾਂ ਨੇ ਦਰਜਨਾਂ ਦੀ ਗਿਣਤੀ ਦੇ ਵਿੱਚ ਉਹਨਾਂ ਨੇ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ, ਔਰ ਇੱਦਾਂ ਹੀ ਦਰਜਨਾਂ ਦੇ ਵਿੱਚ ਹੀ ਬੀਬੀਆਂ ਨੇ ਵੀ ਤਲਵੰਡੀ ਸਲੇਮ ਅਲੱਗ ਤੋਂ ਪਾਰਟੀ ਦਾ ਪੱਲਾ ਫੜਿਆ, ਨੌਜਵਾਨਾਂ ਨੇ ਕੱਲ੍ਹ ਉੱਥੇ ਅਲੱਗ ਤੋਂ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ। ਔਰ ਰੋਜ਼ ਹੀ ਅਸੀਂ ਪਿੰਡਾਂ ਦੇ ਵਿੱਚ ਜਿਹੜੀਆਂ ਉਹ ਸ਼ਮੂਲੀਅਤ ਹੋ ਰਹੀਆਂ, ਕਦੀ ਤਲਵੰਡੀ ਪਰੋਂ, ਕਦੀ ਕਿਤੇ ਕਿਤੇ, ਡੇਲੀ ਅਸੀਂ ਇਹ ਸ਼ਮੂਲੀਅਤ ਕਰਦੇ ਹਾਂ। ਅੱਜ ਬਹੁਤ ਸਾਰੇ ਨੌਜਵਾਨ ਹਲਕੇ ਦੇ ਜਿਹੜੇ ਆ ਉਹ ਆਮ ਆਦਮੀ ਪਾਰਟੀ ਦੇ ਵਿੱਚ ਬਕਾਇਦਾ ਸ਼ਾਮਲ ਹੋਣਾ ਚਾਹੁੰਦੇ ਆ ਕਿ ਵੀ ਉਹਨਾਂ ਨੂੰ ਨੀਤੀਆਂ ਅੱਛੀਆਂ ਲੱਗਦੀਆਂ ਔਰ ਆਪਣਾ ਭਵਿੱਖ ਨਜ਼ਰ ਆਉਂਦਾ। ਇਸ ਕਰਕੇ ਆਮ ਆਦਮੀ ਪਾਰਟੀ ਦਾ ਪਰਿਵਾਰ ਜਿਹੜਾ ਦਿਨ ਪ੍ਰਤੀ ਦਿਨ ਵੱਡਾ ਹੋ ਰਿਹਾ ਔਰ ਬੜੀ ਮਾਣ ਦੀ ਗੱਲ ਹੈ ਸਾਡੇ ਵਾਸਤੇ ਇਹ ਕਿ ਆਮ ਆਦਮੀ ਪਾਰਟੀ ਦਾ ਪਰਿਵਾਰ ਵੱਡਾ ਹੋ ਰਿਹਾ।
ਕੀ ਏਜੰਡਿਆਂ ਨੂੰ ਲੈ ਕੇ ਜਿਹੜਾ ਇਲੈਕਸ਼ਨ ਲੜੀ ਜਾ ਰਹੀ ਲੋਕ ਸਭਾ?
ਅਸੀਂ ਪਹਿਲਾਂ ਦੋ ਹਜ਼ਾਰ ਬਾਈ ਦੀ ਇਲੈਕਸ਼ਨ ਦਾ ਏਜੰਡਾ ਕਲੀਅਰ ਵੀ ਆ ਅਤੇ ਉਹਦੇ 'ਤੇ ਵੱਡੇ ਪੱਧਰ 'ਤੇ ਕੰਮ ਵੀ ਚੱਲ ਰਿਹਾ। ਇਸ ਵੇਲੇ ਜਿਹੜਾ ਲੋਕ ਸਭਾ ਦਾ ਇਲੈਕਸ਼ਨ ਦਾ ਏਜੰਡਾ ਆ ਉਹ ਬੀਜੇਪੀ ਨੂੰ ਲਾਂਭੇ ਕਰਨ ਦੇ ਦਾ ਏਜੰਡਾ ਆ, ਔਰ ਇਹਨੂੰ ਲਾਂਭੇ ਕਰਨ ਦੇ ਜਿਹੜੇ ਕਰਪਸ਼ਨ ਦੇ ਵੱਡੇ ਮੁੱਦੇ, ਜਿਹੜੇ ਬਿਲਕੁਲ ਹੀ ਆਮ ਲੋਕਾਂ ਨੂੰ ਉਹੀ ਫੜ ਕੇ ਬਿਨਾਂ ਕਿਸੇ ਚਾਰਜਿਸ ਤੋਂ, ਬਿਨਾਂ ਕਿਸੇ ਕਰਪਸ਼ਨ ਦੇ ਸ਼ਮੂਲੀਅਤ ਤੋਂ, ਬਿਨਾਂ ਕੋਈ ਪ੍ਰੂਫ ਤੋਂ ਜੇਲ੍ਹਾਂ ਦੇ ਵਿੱਚ ਡੱਕਿਆ ਜਾ ਰਿਹਾ, ਪਰ ਇਹਨਾਂ ਦੀ ਆਪਣੀ ਕਰਪਸ਼ਨ ਦਾ ਸਿਰਾ ਲੱਗਿਆ ਹੋਇਆ ਕਿ ਵੀ ਤੁਸੀਂ ਆ ਕੱਲ੍ਹ ਪਰਸੋਂ ਦੀ ਨਿਊਜ਼ ਦੇਖੀ ਹੋਣੀ ਆ ਕਿ ਜਦੋਂ ਇਹਨਾਂ ਨੇ ਨੀਰਵ ਮੋਦੀ ਨੂੰ ਬਾਹਰ ਕਿਹਾ ਤੇ ਇਹਨਾਂ ਨੂੰ ਪੈਂਤੀ ਕਰੋੜ ਦਾ ਚੰਦਾ ਦੇ ਕੇ ਗਿਆ, ਜਦ ਕਿ ਉਹ ਕਈ ਲੱਖ ਕਰੋੜ ਰੁਪਈਆ ਜਿਹੜਾ ਉਸ ਜਿਹੜਾ ਸਾਡੇ ਦੇਸ਼ ਦਾ ਖਾ ਕੇ ਲਾਂਭੇ ਹੋਇਆ। ਵੱਡੇ ਵੱਡੀਆਂ ਜਿੰਨੀਆਂ ਕੰਪਨੀਆਂ ਇਹਨਾਂ ਦੀਆਂ ਕਰਪਟ ਨੇ, ਜਿੰਨੇ ਲੋਕ ਦੇਸ਼ ਛੱਡ ਕੇ ਭੱਜ ਗਏ, ਉਹਨਾਂ ਸਭ ਦੇ ਕੋਲੋਂ ਵੱਡੀਆਂ ਵੱਡੇ ਪੱਧਰ ਤੇ ਰਿਸ਼ਵਤਾਂ ਲੈ ਕੇ ਤੇ ਬੀਜੇਪੀ ਨੇ ਉਹਨਾਂ ਦਾ ਪੈਸਾ ਜਿਹੜਾ ਦੇਸ਼ ਦੇ ਲੋਕਾਂ ਤੇ ਬੋਝ ਪਾਇਆ। ਸਾਢੇ ਗਿਆਰਾਂ ਲੱਖ ਕਰੋੜ ਰੁਪਈਆ ਇਹਨਾਂ ਡਿਫਾਲਟਰ ਕੰਪਨੀਆਂ ਦਾ ਜਿਹੜਾ ਉਹ ਸਾਡੇ ਲੋਕਾਂ ਦੇ ਉੱਤੇ ਸਿਰ 'ਤੇ ਬੋਝ ਪਿਆ, ਉਹ ਦੇਸ਼ ਨੇ ਦਿੱਤਾ। ਔਰ ਇਲੈਕਟਰਲ ਬੌਂਡ ਇੱਕ ਵੱਡਾ ਮੁੱਦਾ ਇਸ ਮੁਲਕ ਦਾ, ਜਿਹੜੀ ਨਵੀਂ ਤਰ੍ਹਾਂ ਦੀ ਕਰਪਸ਼ਨ ਬੀਜੇਪੀ ਨੇ ਸਟਾਰਟ ਕੀਤੀ, ਇੱਕ ਨਵਾਂ ਹੀ ਮਾਡਲ ਲਿਆ ਕੇ ਖੜ੍ਹਾ ਕਰ ਦਿੱਤਾ ਕਿ ਵੀ ਜਦੋਂ ਸਰਕਾਰ ਬਣੇ, ਵੱਖ-ਵੱਖ ਵੱਡੀਆਂ ਕੰਪਨੀਆਂ ਜਿਹੜੀਆਂ ਦੇਸ਼ ਦੇ ਧਨਾਢ ਕੰਪਨੀਆਂ ਨੇ, ਜਿਹੜੀਆਂ ਮੋਹਰੀ ਕੰਪਨੀਆਂ ਦੁਨੀਆ ਦੇ ਉੱਤੇ ਜਿਨ੍ਹਾਂ ਦੇ ਵੱਡੇ ਕਾਰੋਬਾਰ ਨੇ, ਉਹਨਾਂ ਨੂੰ ਤੁਸੀਂ ਥ੍ਰੈਟ ਕਰੋ, ਉਹਨਾਂ 'ਤੇ ਰੇਡ ਕਰਵਾਓ, ਕਦੀ ਈ ਡੀ ਦੀ ਕਰਵਾਓ, ਕਦੀ ਤੁਸੀਂ ਜੀ ਐਸ ਟੀ ਦੀ ਕਰਵਾਓ, ਤੁਸੀਂ ਕਦੀ ਕੋਈ ਰੇਡਾਂ ਕਰਵਾਓ ਉਹਨਾਂ ਦੇ ਉੱਤੇ ਅਤੇ ਉਹਨਾਂ ਦੇ ਕੋਲੋਂ ਮੋਟੀ ਰਿਸ਼ਵਤ ਇਲੈਕਟਰਲ ਬੌਂਡ ਦੇ ਰੂਪ ਦੇ ਵਿੱਚ ਲਓ, ਜਾਂ ਜਿਨ੍ਹਾਂ ਨੂੰ ਤੁਸੀਂ ਕੰਮ ਦੇਣੇ ਨੇ ਦੇਸ਼ ਦੇ ਵਿੱਚ, ਵੱਡੇ ਪ੍ਰੋਜੈਕਟ ਦੇਣੇ ਨੇ, ਉਹਨਾਂ ਨੂੰ ਉਹਨਾਂ ਦੇ ਵੱਡੇ ਉਹਨਾਂ ਦੇ ਕੋਲੋਂ ਇਲੈਕਟਰਲ ਬੌਂਡ ਲਓ। ਇੱਕ ਨਵਾਂ ਕਰਪਸ਼ਨ ਦਾ ਰੂਪ ਜਿਹੜਾ ਸਾਡੇ ਸਾਹਮਣੇ ਆਇਆ, ਜਿਹਨੂੰ ਲੀਗਲ ਕਰਕੇ ਦਿਖਾਇਆ ਜਾ ਰਿਹਾ ਔਰ ਜਿਹਨੂੰ ਦੇਸ਼ ਵਾਸਤੇ ਉਹ ਬੜੀ ਵੱਡੀ ਗੱਲ ਮੰਨਦੇ ਆ ਕਿ ਸਾਡਾ ਇਹ ਕ੍ਰਾਂਤੀਕਾਰੀ ਕਦਮ ਆ, ਇੱਕ ਨਵੀਂ ਤਰ੍ਹਾਂ ਦੀ ਰਿਸ਼ਵਤ। ਇਹਨੂੰ ਨੱਥ ਪਾਉਣ ਵਾਸਤੇ ਸਭ ਤੋਂ ਵੱਡੀ ਗੱਲ, ਇਸ ਦੇਸ਼ ਦਾ ਜਿਹੜਾ ਭਾਈਚਾਰਕ ਸਾਂਝ ਨੂੰ ਤੋੜਨ ਦਾ ਏਜੰਡਾ ਲੈ ਕੇ ਸਾਹਮਣੇ ਆ ਰਿਹਾ। ਬੀਜੇਪੀ ਦੇ ਲੀਡਰ ਜਿਹੜੇ ਬਾਬਾ ਸਾਹਿਬ ਅੰਬੇਦਕਰ ਦੇ ਬਣੇ ਹੋਏ ਸੰਵਿਧਾਨ ਨੂੰ ਖਤਮ ਕਰਨ ਦੀਆਂ ਗੱਲਾਂ ਕਰਦੇ ਆ, ਲੋਕਤੰਤਰ ਦਾ ਘਾਣ ਹੋ ਰਿਹਾ, ਲੋਕਤੰਤਰ ਨੂੰ ਖਤਮ ਹੋਣ ਦੀ ਗੱਲ ਜਿਹੜੀ ਆ ਉਸ ਕਗਾਰ 'ਤੇ ਪਹੁੰਚ ਗਈ ਆ। ਇਸ ਦੇਸ਼ ਦਾ ਲੋਕਤੰਤਰ ਬਚਾਉਣ ਵਾਸਤੇ ਇਸ ਐਮ ਪੀ ਇਲੈਕਸ਼ਨ ਦੇ ਵਿੱਚ ਡਟ ਕੇ ਹਰ ਇੱਕ ਨੂੰ ਜਿਹੜਾ ਉਹ ਆਮ ਆਦਮੀ ਪਾਰਟੀ ਦਾ ਸਾਥ ਦੇਣਾ ਚਾਹੀਦਾ, ਕਿਉਂਕਿ ਜੇ ਇਸ ਵੇਲੇ ਕੋਈ ਸਮਰੱਥ ਹੈ, ਜੇ ਮੋਦੀ ਸ਼ਾਹ ਦੀ ਜੋੜੀ ਕਿਸੇ ਕੋਲੋਂ ਡਰਦੀ ਆ ਤਾਂ ਉਹ ਸ਼੍ਰੀ ਅਰਵਿੰਦ ਕੇਜਰੀਵਾਲ ਤੋਂ। ਜੇ ਦੇਸ਼ ਨੂੰ ਇਸ ਦਲਦਲ ਤੋਂ ਜਿਹੜਾ ਦੇਸ਼ ਦੇ ਕਰਜ਼ਾ ਜਿਹੜਾ ਦੇਸ਼ ਦੇ ਸਿਰ ਚੜ੍ਹਿਆ ਦਸਾਂ ਸਾਲਾਂ ਦੇ ਵਿੱਚ, ਜਿਹੜਾ ਤਿੰਨ ਗੁਣਾ ਕਰਜ਼ਾ ਹੋਇਆ, ਜੇ ਉਹਦੀ ਦਲਦਲ ਦੇ ਵਿੱਚੋਂ ਕੋਈ ਕੱਢ ਸਕਦਾ ਜਾਂ ਮੋਦੀ ਸ਼ਾਹ ਦੇ ਡਰ ਦਾ ਕਾਰਨ ਜਿਹੜਾ ਹੋਊਗਾ, ਉਹ ਸਿਰਫ ਤੇ ਸਿਰਫ ਅਰਵਿੰਦ ਕੇਜਰੀਵਾਲ ਜੀ ਨੇ। ਔਰ ਆਮ ਆਦਮੀ ਪਾਰਟੀ ਦਾ ਲੋਕ ਡਟ ਕੇ ਸਾਥ ਦੇਣ, ਡਟ ਕੇ ਸਪੋਰਟ ਕਰਨ। ਪੰਜਾਬ ਦਾ ਆਪਣਾ ਵੀ ਹਿੱਤ ਹੈ ਇਹਦੇ ਵਿੱਚ, ਕਿਉਂਕਿ ਸਾਡੇ ਵੱਡੇ ਵੱਡੀਆਂ ਰਕਮਾਂ ਤਕਰੀਬਨ ਅੱਠ ਹਜ਼ਾਰ ਕਰੋੜ ਰੁਪਈਆ ਮੋਦੀ ਸਰਕਾਰ ਨੇ ਰੋਕ ਕੇ ਰੱਖਿਆ ਹੋਇਆ। ਰੂਰਲ ਡਿਵੈਲਪਮੈਂਟ ਫੰਡ, ਸੜਕਾਂ ਦੀ ਬੁਰੀ ਹਾਲਤ ਹੋਈ ਪਈ ਆ, ਮੰਡੀਆਂ ਦੀ ਮੰਡੀਆਂ ਨੂੰ ਜਾਣ ਵਾਲੀਆਂ ਸੜਕਾਂ ਦੇ, ਸਾਡੇ ਪੰਜਾਬ ਦਾ ਸਾਰੀ ਆਰਥਿਕਤਾ ਜਿਹੜੀ ਉਹ ਖੇਤੀ 'ਤੇ ਟਿਕੀ ਹੋਈ ਆ ਔਰ ਖੇਤੀ ਮੰਡੀਆਂ ਤੱਕ ਪਹੁੰਚਣ ਦੇ ਰਸਤਿਆਂ ਦੀ ਬੁਰੀ ਹਾਲਤ ਆ। ਹੈਲਥ ਸਿਸਟਮ ਜਿਹੜਾ ਪ੍ਰਭਾਵਿਤ ਹੋ ਰਿਹਾ, ਕਿਉਂਕਿ ਪੱਚੀ ਸੌ ਕਰੋੜ ਰੁਪਈਆ ਹੈਲਥ ਸਿਸਟਮ ਦਾ ਵੀ ਸਰਕਾਰ ਨੇ ਰੋਕ ਰੱਖਿਆ। ਔਰ ਉਸ ਤੋਂ ਇਲਾਵਾ ਵਿਤਕਰਾ ਜਿਹੜਾ ਵੱਡੇ ਪੱਧਰ 'ਤੇ ਕੀਤਾ ਜਾ ਰਿਹਾ, ਪੰਜਾਬ ਦੀ ਭਾਈਚਾਰਕ ਸਾਂਝ ਨੂੰ ਤੋੜਨ ਦਾ ਕੰਮ ਕੀਤਾ ਜਾ ਰਿਹਾ। ਔਰ ਇਹਨਾਂ ਸਾਰੇ ਏਜੰਡਿਆਂ ਦੇ ਉੱਤੇ ਆਮ ਆਦਮੀ ਪਾਰਟੀ ਜਿਹੜੀ ਆ ਸਰਕਾਰ ਉਹ ਇਲੈਕਸ਼ਨ ਲਈ ਅੱਗੇ ਵਧ ਰਹੀ, ਤਾਂ ਕਿ ਪੰਜਾਬ ਦੇਸ਼ ਦਾ ਮੋਹਰੀ ਸੂਬਾ ਹੈ। ਪੰਜਾਬ ਨੇ ਨੱਬੇ ਪਰਸੈਂਟ ਕੁਰਬਾਨੀਆਂ ਦੇਸ਼ ਦੀ ਆਜ਼ਾਦੀ ਦੇ ਵਿੱਚ ਦਿੱਤੀਆਂ। ਪੰਜਾਬ ਨੇ ਆਪਣਾ ਮਿੱਟੀ, ਪਾਣੀ, ਧਰਤੀ, ਹਵਾ ਸਭ ਜਿਹੜਾ ਉਹ ਦੇਸ਼ ਦਾ ਢਿੱਡ ਭਰਨ ਵਾਸਤੇ ਖਤਮ ਕਰ ਲਿਆ। ਪੰਜਾਬ ਨੂੰ ਇੱਕ ਲਾਡਲਾ ਪੁੱਤ ਰੱਖਣ ਦੀ ਬਜਾਏ ਪੰਜਾਬ ਨੂੰ ਬਰਬਾਦੀ ਦੀ ਕਗਾਰ ਵੱਲ ਭੇਜਿਆ ਜਾ ਰਿਹਾ। ਆਰਥਿਕ ਤੌਰ ਤੇ ਜਿਹੜਾ ਸੱਟ ਮਾਰਨ ਦੀ ਜਿਹੜੀ ਆਮ ਜਿਹੜੀ ਸੈਂਟਰ ਗੌਰਮੈਂਟ ਦੀ ਸਕੀਮ ਹੈਗੀ ਕਿ ਇਹਨੂੰ ਆਰਥਿਕ ਤੌਰ ਤੇ ਇੰਨਾ ਕਮਜ਼ੋਰ ਕਰ ਦਿਓ ਕਿ ਇਹ ਦੇਸ਼ ਦੇ ਵਿੱਚ ਕਿਸੇ ਵੀ ਮੁੱਦੇ ਤੇ ਸਿਰ ਚੁੱਕਣ ਦੇ ਕਾਬਿਲ ਨਾ ਰਹਿਣ। ਡਰੱਗਸ ਦੇ ਮਾਮਲੇ ਦੇ ਵਿੱਚ ਜਿਹੜੀ ਇੰਟਰਨੈਸ਼ਨਲ ਸਿਕਿਉਰਿਟੀ ਜਿਹੜੀ ਹੋਣੀ ਚਾਹੀਦੀ ਹੈ, ਬੀਐਸਐਫ ਨੂੰ ਵੱਡੇ ਪੱਧਰ ਤੇ ਲਾਉਣਾ ਚਾਹੀਦਾ। ਪੰਜਾਬ ਨੂੰ ਡਰੱਗਸ ਦੇ ਮਾਮਲੇ ਦੇ ਵਿੱਚ ਨਿੱਠ ਕੇ ਬਰਬਾਦ ਕੀਤਾ ਜਾ ਰਿਹਾ। ਜਿੰਨਾ ਨਸ਼ਾ ਜਿਹੜਾ ਸਾਡਾ ਅਫਗਾਨਿਸਤਾਨ ਤੋਂ, ਪਾਕਿਸਤਾਨ ਤੋਂ ਜਿੰਨਾ ਨਸ਼ਾ ਆ ਰਿਹਾ, ਅਗਰ ਸੈਂਟਰ ਸਰਕਾਰ ਚਾਹਵੇ ਤੇ ਉੱਥੇ ਸਿਕਿਉਰਿਟੀ ਟਾਈਟ ਕਰਕੇ ਇਹਨੂੰ ਰੋਕਿਆ ਜਾ ਸਕਦਾ, ਪਰ ਉਹਨਾਂ ਦੀ ਮਨਸ਼ਾ ਪੰਜਾਬ ਨੂੰ ਸਿਰਫ ਬਰਬਾਦ ਕਰਨ ਦੀ ਆ, ਕਿਉਂਕਿ ਜੇ ਮੋਦੀ ਸ਼ਾਹ ਦੀ ਜੋੜੀ ਜੇ ਡਰਦੀ ਹੈ ਤੇ ਪੰਜਾਬ ਤੋਂ ਡਰਦੀ ਹੈ, ਤੇ ਜੇ ਪੋਲੀਟੀਕਲ ਤੌਰ ਤੇ ਡਰਦੀ ਹੈ ਤੇ ਅਰਵਿੰਦ ਕੇਜਰੀਵਾਲ ਜੀ ਤੋਂ ਡਰਦੀ, ਉਹਨਾਂ ਨੂੰ ਹੋਰ ਕਿਸ ਦਾ ਡਰ ਨਹੀਂ। ਇਸ ਕਰਕੇ ਬਹੁਤ ਸਾਰੇ ਐਸੇ ਏਜੰਡੇ ਨੇ ਔਰ ਸਾਰੇ ਏਜੰਡੇ ਜਿਹੜੇ ਨੇ ਉਹ ਦੇਸ਼ ਲਈ ਬਹੁਤ ਖਤਰਨਾਕ। ਮੋਦੀ ਸ਼ਾਹ ਦੀ ਜੋੜੀ ਜਿਹੜੀ ਹੋਰ ਬਣੀ ਪਈ ਆ, ਉਹਨੂੰ ਨੱਥ ਪਾਉਣ ਵਾਸਤੇ ਇਹ ਸਾਰੇ ਖਤਰਨਾਕ ਏਜੰਡੇ ਨੇ, ਖਾਸ ਕਰਕੇ ਲੋਕਤੰਤਰ ਦਾ ਘਾਣ, ਖਾਸ ਕਰਕੇ ਬਾਬਾ ਸਾਹਿਬ ਅੰਬੇਦਕਰ ਦੇ ਬਣਾਏ ਹੋਏ ਸੰਵਿਧਾਨ ਨੂੰ ਜਿਹੜੀ ਖਤਮ ਕਰਨ ਦੀਆਂ ਗੱਲਾਂ ਚੱਲਦੀਆਂ, ਇਹ ਦੇਸ਼ ਨੂੰ ਕਿਸ ਕਿਤੇ ਬਰਬਾਦੀ ਦੇ ਵੱਲ ਲੈ ਕੇ ਜਾਣਗੇ। ਇਸ ਕਰਕੇ ਸਾਡਾ ਇਸ ਇਲੈਕਸ਼ਨ ਦੇ ਵਿੱਚ ਸਰਗਰਮੀ ਨਾਲ ਤੇ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਭੁਗਤਣਾ ਬਹੁਤ ਜ਼ਰੂਰੀ ਹੋ ਗਿਆ।
ਹਾਂਜੀ ਸਰ, ਅੱਜ ਆਮ ਆਦਮੀ ਪਾਰਟੀ ਦੇ ਵਿੱਚ ਵਾਧਾ ਹੋਇਆ, ਨੌਜਵਾਨ ਸ਼ਾਮਲ ਹੋਏ, ਕੀ ਕਹਿਣਾ ਚਾਹੋਗੇ?
ਜਿਹੜੇ ਨੌਜਵਾਨ ਨੇ, ਸਾਡਾ ਭਵਿੱਖ ਨੇ। ਨੌਜਵਾਨ ਪੰਜਾਬ ਦੀ ਖਾਸ ਤੌਰ ਤੇ ਸਿਆਸਤ ਦੇ ਵਿੱਚ ਬਹੁਤ ਵੱਡੀ ਭੂਮਿਕਾ ਨਿਭਾਉਂਦੇ ਨੇ। ਸਿਆਸਤ ਦੀ ਰੂਪਰੇਖਾ ਜਿਹੜੀ ਹੈ, ਖਾਸ ਤੌਰ ਤੇ ਨੌਜਵਾਨ ਅਦਾ ਕਰਦੇ ਨੇ। ਭੈਣ ਜੀ ਇੰਦਰਜੀਤ ਕੌਰ ਮਾਨ ਹਲਕਾ ਨਕੋਦਰ ਦੀ ਰਹਿਨੁਮਾਈ ਦੇ ਥੱਲੇ, ਉਹਨਾਂ ਦੀ ਵਰਕਿੰਗ ਦੇਖ ਕੇ, ਉਹਨਾਂ ਦਾ ਬਿਹੇਵ ਦੇਖ ਕੇ, ਉਹਨਾਂ ਦਾ ਵਰਤਾਰਾ ਦੇਖ ਕੇ, ਇਹ ਸਾਰਾ ਕੁਝ ਦੇਖ ਕੇ ਅੱਜ ਮਾਨਯੋਗ ਮੁੱਖ ਮੰਤਰੀ ਪੰਜਾਬ ਸਾਹਿਬ ਭਗਵੰਤ ਸਿੰਘ ਜੀ ਮਾਨ ਜੀ ਦੇ ਜਿਹੜੀਆਂ ਪੰਜਾਬ ਦੇ ਹਿੱਤ ਵਿੱਚ ਨੀਤੀਆਂ ਨੇ, ਉਹਨਾਂ ਨੂੰ ਦੇਖ ਕੇ ਅੱਜ ਬਹੁਤ ਸਾਰੇ ਨੌਜਵਾਨ ਭੈਣ ਜੀ ਇੰਦਰਜੀਤ ਕੌਰ ਮਾਨ ਜੀ ਦੇ ਕੋਲ ਅੱਜ ਸ਼ਾਮਲ ਹੋਏ ਨੇ, ਆਮ ਆਦਮੀ ਪਾਰਟੀ ਦਾ ਹਿੱਸਾ ਬਣੇ ਨੇ ਔਰ ਉਹਨਾਂ ਨੂੰ ਭੈਣ ਜੀ ਇੰਦਰਜੀਤ ਕੌਰ ਮਾਨ ਨੇ ਬਹੁਤ ਵੱਡੀਆਂ ਡਿਊਟੀਆਂ ਦਿੱਤੀਆਂ ਨੇ ਔਰ ਉਹ ਆਮ ਆਦਮੀ ਪਾਰਟੀ ਦੇ ਵਿੱਚ ਰਹਿ ਕੇ ਬੜਾ ਵੱਡਾ ਕੰਮ ਕਰਨਗੇ ਜੀ ਆਮ ਆਦਮੀ ਪਾਰਟੀ ਦਾ।